ਇਸ ਬੁੱਕਸ ਦੀਆਂ ਗੱਲ ਕਰੀਏ ਤੇ ਹਰ ਇੱਕ ਧਾਰਮਿਕ ਕਿਤਾਬ ਆਪਾਂ ਨੂੰ ਕੁਦਰਤ ਦੇ ਨਾਲ ਜੋੜਦੀ ਹੈ, ਨੇਚਰ ਨਾਲ ਜੋੜਦੀ ਹੈ। ਆਪਣੀ ਬਾਣੀ ਵਿੱਚ ਵੀ ਕਿਹਾ ਗਿਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਅੱਜ ਅਸੀਂ ਜਿੱਥੇ ਆਪਣੇ ਪਿਛੋਕੜ ਨਾਲੋਂ ਵਿਛੜਦੇ ਜਾ ਰਹੇ ਹਾਂ, ਉੱਥੇ ਹੀ ਬੱਚੇ ਪਰਿਆਵਰਨ ਦੇ ਬਾਰੇ ਵੀ ਉਨੇ ਸੰਜੀਦਾ ਨਹੀਂ ਰਹੇ। ਉਹਦਾ ਕਾਰਨ ਇਹ ਕਿ ਆਪਣੀ ਐਜੂਕੇਸ਼ਨ ਦੇ ਵਿੱਚ ਇੰਨਾ ਕਨੈਕਟ ਨਹੀਂ ਅਸੀਂ ਬਣਾ ਪਾਉਂਦੇ ਕਿ ਬੱਚਿਆਂ ਨੂੰ ਇਹ ਬੇਸਿਕ ਲਾਈਫ ਸਕਿੱਲ ਜਿਹਨਾਂ ਨੂੰ ਕਿਹਾ ਜਾਂਦਾ ਉਹ ਦਿੱਤੀਆਂ ਜਾਣ, ਕਿਉਂਕਿ ਆਪਾਂ ਆਪਣੀ ਉਮਰ ਭਰ ਇਹ ਕਾਗਜ਼ ਨਹੀਂ ਖਾਣੇ ਹੈ, ਰੋਟੀ ਖਾਣੀ ਹੈ। ਰੋਟੀ ਕਿੱਥੋਂ ਆਏਗੀ? ਉਹ ਪੇੜਾਂ ਤੋਂ ਆਏਗੀ। ਫਲ ਫਰੂਟ ਆਪਾਂ ਨੂੰ ਸਿਹਤਮੰਦ ਬਣਾਉਂਦੇ ਆ, ਉੱਥੋਂ ਆਏਗੀ। ਸੋ ਜੇ ਅਸੀਂ ਅੱਜ ਆਪਣੇ ਬੱਚਿਆਂ ਨੂੰ ਸਹੀ ਸੀਧ, ਸਹੀ ਐਜੂਕੇਸ਼ਨ ਦੇਵਾਂਗੇ ਤੇ ਉਹ ਅਲਟੀਮੇਟਲੀ ਸਾਡਾ ਹੀ ਭਵਿੱਖ ਵਧੀਆ ਬਣਾਉਣਗੇ, not only ਇਸ ਜਨਰੇਸ਼ਨ ਦਾ, ਬਲਕਿ ਅੱਜ ਆਪਾਂ ਨੂੰ ਸੋਚ ਪੈ ਗਈ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਪਾਣੀ ਗੰਦਲਾ ਹੋ ਰਿਹਾ, ਸੋ ਵਾਟਰ ਲੈਵਲ ਵੀ ਡਾਊਨ ਜਾ ਰਿਹਾ। ਸਾਡੇ ਬੱਚੇ ਕਿਹੜਾ ਪਾਣੀ ਪੀਣਗੇ? ਬੋਤਲਬੰਦ ਪਾਣੀ ਵੀ ਸਮੁੰਦਰਾਂ ਦਾ ਸਾਫ਼ ਹੋਏਗਾ ਤੇ ਕਿੰਨਾ ਕੁ ਪਿਉਰੀਫਾਈਡ ਪਾਣੀ ਅਸੀਂ ਆਪਣੇ ਬੱਚਿਆਂ ਦੇ ਲਈ ਭਵਿੱਖ ਦੇ ਵਿੱਚ ਇਮੇਜਿਨ ਕਰ ਪਾਉਂਦੇ ਹਾਂ। ਸੋ ਇਸ ਕਰਕੇ ਜਿੰਨੀ ਦੇਰ ਤੱਕ ਅਸੀਂ ਐਜੂਕੇਸ਼ਨ ਨੂੰ ਰੀਅਲ ਲਾਈਫ ਐਜੂਕੇਸ਼ਨ ਨਹੀਂ ਬਣਾ ਦਿੰਦੇ, ਉਨੀ ਦੇਰ ਤੱਕ ਐਜੂਕੇਸ਼ਨ ਦਾ ਮਹੱਤਵ ਨਹੀਂ ਰਹਿੰਦਾ ਹੈ। ਕਰੀਏ ਕਿ ਸਾਡੀ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਹੈ, ਉਹਦੇ ਵਿੱਚ ਵੀ ਇੱਕ ਵਰਡ ਆਉਂਦਾ experiential learning, experience based learning. ਬੱਚੇ ਜੋ ਦੇਖਣਗੇ, ਐਕਸਪੀਰੀਅੰਸ ਕਰਨਗੇ, ਉਹ ਚੀਜ਼ਾਂ ਸਿੱਖਣਗੇ। ਸੋ ਇਸ ਕਰਕੇ ਇਹ ਆਈਡੀਆ ਇਸੇ ਤੋਂ ਆਇਆ ਕਿ ਅਸੀਂ ਆਪਣੀ ਐਜੂਕੇਸ਼ਨ ਨੂੰ ਕਿਤਾਬੀ ਗਿਆਨ ਤੱਕ ਸੀਮਿਤ ਨਾ ਕਰੀਏ, ਉਹਨੂੰ ਪ੍ਰੈਕਟੀਕਲ ਨੌਲੇਜ ਦੇ ਨਾਲ ਕਨੈਕਟ ਕਰਕੇ ਬੱਚਿਆਂ ਦੀ ਐਜੂਕੇਸ਼ਨ ਨੂੰ ਇੱਕ ਇਸ ਤਰ੍ਹਾਂ ਦਾ ਐਕਸਪੀਰੀਅੰਸ ਬਣਾਈਏ ਜਿਹਨੂੰ ਉਹ ਫੀਲ ਕਰ ਸਕਣ। ਜਿਹੜੇ ਦਰਦ ਨੂੰ ਉਹ ਮਹਿਸੂਸ ਕਰਨਗੇ, ਉਸ ਦਰਦ ਨੂੰ ਉਹ ਵਧੀਆ ਤਰ੍ਹਾਂ ਨਾਲ ਓਵਰਕਮ ਕਰਨ ਦੀ ਵੀ ਕੋਸ਼ਿਸ਼ ਕਰਨਗੇ। ਇਹ ਹੈਗਾ ਹੈ ਕਿ ਬੱਚੇ ਹੁਣ ਆਪ ਤੁਸੀਂ ਦੇਖੋ, ਪੇਰੈਂਟਸ ਦੇ ਨਾਲ ਵੀ ਆਪਾਂ ਕਨੈਕਟਡ ਹੁੰਦੇ ਹਾਂ ਔਰ ਬੱਚਿਆਂ ਦੇ ਥਰੂ ਉਹਨਾਂ ਦੇ ਤੱਕ ਵੀ ਇਹ ਮੈਸੇਜ, ਇਹ ਸੰਦੇਸ਼ ਜਿਹੜਾ ਪਹੁੰਚਾਇਆ ਜਾਂਦਾ ਹੈ। ਅੱਜ ਇਹ ਬੱਚੇ ਰੈਡੀ ਹੋ ਕੇ ਆਏ ਨੇ, ਪਰਿਆਵਰਨ ਦੇ ਪ੍ਰਤੀ ਇਹਨਾਂ ਨੇ ਇੰਨੀਆਂ ਸਾਰੀਆਂ ਜਿਹੜੀਆਂ ਕਵਿਤਾਵਾਂ ਨੇ ਉਹ ਰੈਡੀ ਕੀਤੀਆਂ ਨੇ। ਪੇਰੈਂਟਸ ਦਾ ਵੀ ਯੋਗਦਾਨ ਹੈ ਔਰ ਇਸ ਇਹਨਾਂ ਚੀਜ਼ਾਂ ਦੇ ਨਾਲ ਐਜੂਕੇਸ਼ਨ ਨੂੰ ਇੱਕ ਬੈਟਰ ਜਿਹੜਾ ਮੋੜ ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਜਿੰਨੀ ਕ੍ਰੀਏਟੀਵਿਟੀ ਕਿਸੇ ਦੇ ਵਿੱਚ ਹੋਏਗੀ, ਅੱਜ ਆਪਾਂ ਇਹ ਦੇਖੀਏ ਕਿ ਇੱਕ Creative ਬੰਦਾ ਕਦੀ ਵੀ ਜ਼ਿੰਦਗੀ ਦੇ ਵਿੱਚ ਭੁੱਖਾ ਨਹੀਂ ਮਰ ਸਕਦਾ ਜਾਂ ਬੇਰੁਜ਼ਗਾਰ ਨਹੀਂ ਰਹਿ ਸਕਦਾ, ਔਰ ਉਹਦਾ mind ਜਿਹੜਾ ਹੈ ਉਹ ਉਨਾ ਹੀ ਵਧੀਆ ਹੁੰਦਾ ਹੈ, ਯਾਨੀ ਕਿ ਉਨਾ ਹੀ productive ਹੁੰਦਾ ਹੈ।
My poem name is Tree. Do not cut me, cried the tree, because I give you rain free. In my cool shade you rest, eat my fruits that are best, take in my fresh smell, let me live my life well.
ਆਪਾਂ ਨਾਰਮਲੀ ਅੱਜ ਕੱਲ੍ਹ ਕਹਿੰਦੇ ਆ ਕਿ depression ਬਹੁਤ ਹੋ ਰਿਹਾ। ਕਿਉਂ ਹੋ ਰਿਹਾ ਹੈ? ਕਿਉਂਕਿ ਬੱਚੇ ਜਿਹੜੇ ਆ ਉਹ ਆਪਣੇ ਆਪ ਦੇ ਨਾਲ connected ਨਹੀਂ ਆ, creative ਨਹੀਂ ਆ, ਆਪਣੀਆਂ Problems ਨੂੰ overcome ਕਰਨ ਦੇ ਕਾਬਿਲ ਨਹੀਂ ਹੋ ਪਾਉਂਦੇ।
Thank you, everyone.
ਸੋ ਇਹਨਾਂ ਛੋਟੇ-ਛੋਟੇ ਉਪਰਾਲਿਆਂ ਦੇ ਜ਼ਰੀਏ ਅਸੀਂ ਬੱਚਿਆਂ ਨੂੰ ਕ੍ਰੀਏਟਿਵ ਬਣਾ ਰਹੇ ਹਾਂ ਕਿ ਉਹ ਆਪਣੇ ਆਪ ਨੂੰ ਹੀਲ ਕਰਨਾ ਸਿੱਖਣ।